ਦੋਸਤੋ, ਕਰੀਬ ਤਿੰਨ ਦਿਨ ਤੋਂ ਅੰਮ੍ਰਿਤਸਰ ਦੇ ਵਿੱਚ ਪੰਜਾਬ ਦੇ ਜਿਹੜੇ ਗਵਰਨਰ ਆ ਕਟਾਰੀਆ ਸਾਹਿਬ, ਉਹ ਆਏ ਹੋਏ ਨੇ ਔਰ ਉਹਨਾਂ ਨੇ ਸੱਤ ਦਿਨ ਦਾ ਇੱਕ ਪ੍ਰੋਗਰਾਮ ਲਿਖਿਆ ਹੈ ਕਿ ਬਾਰਡਰ ਏਰੀਆ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਉਹਨਾਂ ਵੱਲੋਂ ਪੈਦਲ ਯਾਤਰਾ ਜਿਹੜੀ ਕੱਢੀ ਜਾਣੀ ਹੈ। ਔਰ ਅੱਜ ਦੇ ਅੱਖੀਂ ਵੇਖੇ ਹਾਲਾਤ ਜਿਹੜੇ ਤੁਹਾਡੇ ਨਾਲ ਸਾਂਝੇ ਕਰਨ ਲੱਗਾ ਅੰਮ੍ਰਿਤਸਰ ਸ਼ਹਿਰ ਦੇ, ਕਿ ਸਭ ਤੋਂ ਪਹਿਲਾਂ ਅੱਜ ਸਵੇਰੇ ਛੇ ਵਜੇ ਸਕੂਲਾਂ ਦੇ ਜਿਹੜੇ ਇੱਕ ਹਜ਼ਾਰ ਦੇ ਕਰੀਬ ਜਿਹੜਾ ਬੱਚਾ ਵਾ, ਉਹ ਪ੍ਰਸ਼ਾਸਨ ਵੱਲੋਂ ਲਿਆ ਕੇ ਸਰਕਟ ਹਾਊਸ ਦੇ ਵਿੱਚ ਬਿਠਾ ਦਿੱਤਾ ਜਾਂਦਾ ਔਰ ਗਵਰਨਰ ਸਾਹਿਬ ਦੇ ਨਾਲ ਵੀਡੀਓ ਬਣਾਉਣ ਲਈ, ਉਹਨਾਂ ਦਾ ਭਾਸ਼ਣ ਸੁਣਾਉਣ ਲਈ ਉਹਨਾਂ ਬੱਚਿਆਂ ਨੂੰ ਉੱਥੇ ਬਿਠਾਇਆ ਜਾਂਦਾ। ਉਹਨਾਂ ਦੀ ਮੁਹਿੰਮ ਨੂੰ ਕਹਿ ਲਿਆ ਜਾਵੇ, ਉਹਨਾਂ ਦੀ ਮੁਹਿੰਮ ਹੈ ਜਿਹੜੀ, ਉਹਨੂੰ ਜ਼ਬਰਦਸਤੀ ਕਾਮਯਾਬ ਦਿਖਾਉਣ ਲਈ ਸਵੇਰੇ ਛੇ ਵਜੇ ਦੇ ਬੱਚੇ ਆ ਕੇ ਬੈਠੇ ਹੁੰਦੇ ਆ ਤੇ ਜਿਹੜੇ ਮੇਰਾ ਖਿਆਲ ਆ ਵੀ ਅਨਮਨੇ ਮਨ ਦੇ ਨਾਲ ਕਰੀਬ ਪੰਜ ਵਜੇ ਉੱਠ ਕੇ ਉਹ ਤਿਆਰ ਹੋਏ ਹੋਣੇ ਆ ਤੇ ਮਾਣਯੋਗ ਗਵਰਨਰ ਸਾਹਿਬ ਉੱਥੇ ਪਹੁੰਚਦੇ ਨੇ ਸਰਕਟ ਹਾਊਸ ਨੌਂ ਵਜੇ। ਇਸ ਤੋਂ ਬਾਅਦ ਇਸ ਤੋਂ ਬਾਅਦ ਜਿਹੜਾ ਗਵਰਨਰ ਸਾਹਿਬ ਉਹ ਪੈਦਲ ਯਾਤਰਾ ਆਪਣੀ ਜਿਹੜੀ ਸ਼ੁਰੂ ਕਰਦੇ ਨੇ ਬੱਚਿਆਂ ਨੂੰ ਨਾਲ ਲੈ ਕੇ, ਉਹ ਸਰਕਟ ਹਾਊਸ ਤੋਂ ਸ਼ੁਰੂ ਹੁੰਦੀ ਯਾਤਰਾ ਉਹਨਾਂ ਦੀ ਔਰ ਕੰਪਨੀ ਬਾਗ ਤੱਕ ਜਾਣੀ ਹੁੰਦੀ ਆ। ਔਰ ਇਹ ਪ੍ਰੋਗਰਾਮ ਜਿਹੜਾ ਕਰੀਬ ਕਰੀਬ ਉਹ ਦੁਪਹਿਰ ਬਾਰਾਂ ਵਜੇ ਤੱਕ ਚੱਲਦਾ। ਦੁੱਖ ਇਸ ਗੱਲ ਦਾ ਕਿ ਜਿੱਥੋਂ ਗਵਰਨਰ ਸਾਹਿਬ ਨੇ ਤੁਰਨਾ ਹੁੰਦਾ ਜਾਂ ਜਿੱਥੇ ਜਿੱਥੇ ਗਵਰਨਰ ਸਾਹਿਬ ਨੇ ਪਹੁੰਚਣਾ ਹੁੰਦਾ, ਸਾਰੇ ਰਸਤੇ ਜਿਹੜੇ ਉਹ ਪੁਲਿਸ ਵੱਲੋਂ, ਅੰਮ੍ਰਿਤਸਰ ਪੁਲਿਸ ਵੱਲੋਂ ਬੰਦ ਕਰ ਦਿੱਤੇ ਜਾਂਦੇ ਆ। ਔਰ ਮੇਰੇ ਅੱਖੀਂ ਵੇਖੇ ਹਾਲਾਤ ਨੇ ਕਿ ਲੋਕ ਤਰਲੇ ਕੱਢ ਰਹੇ ਸੀ ਪੁਲਿਸ ਦੇ। ਕਿਸੇ ਨੇ ਆਪਣੇ ਬੱਚੇ ਨੂੰ ਟੂ ਵੀਲਰ ਤੇ, ਐਕਟਿਵਾ ਤੇ, ਮੋਟਰਸਾਈਕਲ ਦੇ ਉੱਤੇ ਅੱਗੇ ਬਿਠਾਇਆ ਸੀਗਾ। ਉਹ ਕਹਿ ਰਹੇ ਸੀਗੇ ਕਿ ਅਸੀਂ ਸਕੂਲੇ ਛੱਡਣ ਜਾਣਾ, ਸਕੂਲ ਦਾ ਟਾਈਮ ਹੈ, ਇਹ ਬੱਚੇ ਲੇਟ ਹੋ ਰਹੇ ਆ। ਕਿਸੇ ਦਾ ਪੇਪਰ ਸੀਗਾ, ਕਿਤੇ ਬੱਚੇ ਆਟੋ ਦੇ ਵਿੱਚ ਬੈਠੇ ਸੀ, ਆਟੋ ਭਰੇ ਪਏ ਸੀ ਔਰ ਬੱਚੇ ਗਰਮੀ, ਅੱਜ ਗਰਮੀ ਇੰਨੀ ਜ਼ਿਆਦਾ ਸ਼ੁਰੂ ਹੋ ਗਈ ਔਰ ਬੱਚੇ ਵਿਚਾਰੇ ਇਹ ਦੇਖ ਰਹੇ ਸੀਗੇ ਵੀ ਇਹ ਬੰਦ ਕਿਉਂ ਕੀਤਾ ਗਿਆ, ਇਹ ਸਾਰੇ ਹਾਲਾਤ ਇਹੋ ਜਿਹੇ ਕਿ ਕਾਹਦੇ ਕਰਕੇ ਬਣ ਗਏ ਆ। ਪਰ ਕਿਸੇ ਨੂੰ ਵੀ ਜਾਣ ਨਹੀਂ ਸੀ ਦਿੱਤਾ ਜਾ ਰਿਹਾ, ਨਾ ਬੱਚਿਆਂ ਤੇ ਤਰਸ ਖਾਧਾ ਜਾ ਰਿਹਾ ਸੀਗਾ, ਨਾ ਕਿਸੇ ਹੋਰ ਦੇ ਉੱਤੇ ਤਰਸ ਖਾਧਾ ਕੀਤਾ ਜਾ ਰਿਹਾ ਸੀਗਾ। ਬਹੁਤ ਸਾਰੇ ਲੋਕ ਜਿਹੜੇ ਇਹਨਾਂ ਦੇ ਤਰਲੇ ਕੱਢ ਰਹੇ ਸੀ ਪੁਲਿਸ ਅਫਸਰਾਂ ਦੇ, ਕੋਈ ਆਪਣੀ ਨੌਕਰੀ ਤੋਂ ਲੇਟ ਹੋਣ ਦਾ ਵਾਸਤਾ ਦੇ ਰਿਹਾ ਸੀਗਾ ਕਿ ਸਾਡੀ ਛੁੱਟੀ ਲੱਗ ਜਾਣੀ ਆ, ਕੋਈ ਮਜ਼ਦੂਰ ਦੁਹਾਈ ਦੇ ਰਹੇ ਸੀਗੇ ਕਿ ਸਾਡੀ ਅੱਧੀ ਦਿਹਾੜੀ ਲੱਗਣੀ, ਅੱਧੀ ਦਿਹਾੜੀ ਸਾਡੀ ਕੱਟੀ ਜਾਣੀ ਹੈ, ਕੋਈ ਆਪਣੇ ਕਰੀਬੀਆਂ ਕੋਲ ਹਸਪਤਾਲ ਪਹੁੰਚਣ ਦਾ ਵਾਸਤਾ ਪਾ ਰਿਹਾ ਸੀਗਾ, ਕੋਈ ਕਹਿ ਰਿਹਾ ਸੀਗਾ ਕਿ ਮੇਰੀ ਟ੍ਰੇਨ ਛੁੱਟ ਜਾਣੀ ਹੈ, ਕੋਈ ਕਹਿ ਰਿਹਾ ਸੀਗਾ ਕਿ ਮੇਰੀ ਫਲਾਈਟ ਜਿਹੜੀ ਮਿਸ ਹੋ ਜਾਣੀ ਹੈ। ਪਰ ਕਿਸੇ ਦੇ ਉੱਤੇ ਵੀ ਕੋਈ ਅਸਰ ਨਹੀਂ ਸੀ ਹੋ ਰਿਹਾ। ਇੱਕ ਸਿਰਫ ਇਹੀ ਗੱਲ ਕਹੀ ਜਾ ਰਹੀ ਸੀ, ਨਾਦਰਸ਼ਾਹੀ ਫਰਮਾਨ ਦੱਸਿਆ ਜਾ ਰਿਹਾ ਸੀਗਾ ਕਿ ਗਵਰਨਰ ਸਾਹਿਬ ਲੰਘਣਗੇ ਤੇ ਫਿਰ ਰਸਤਾ ਖੁੱਲੂਗਾ। ਅੰਮ੍ਰਿਤਸਰ ਜ਼ਿਲ੍ਹੇ ਦੀ ਸਾਰੀ ਪੁਲਿਸ, ਅੱਜ ਮੈਂ ਪੁੱਛਿਆ ਕਿਸੇ ਅਫਸਰ ਨੂੰ ਕਿ ਤੁਹਾਡੀ ਨਫਰੀ ਕਿੰਨੀ ਹੈ, ਉਹ ਕਹਿੰਦੇ ਜੀ ਅੰਮ੍ਰਿਤਸਰ ਦੇ ਵਿੱਚ ਚਾਰ ਹਜ਼ਾਰ ਪੰਤਾਲੀ ਸੌ ਦੇ ਕਰੀਬ ਮੁਲਾਜ਼ਮ ਹੈ ਔਰ ਸਾਰੇ ਦਾ ਸਾਰਾ ਮੁਲਾਜ਼ਮ ਜਿਹੜਾ ਉਹ ਗਵਰਨਰ ਸਾਹਿਬ ਦੀ ਚਾਕਰੀ ਤੇ, ਉਹਨਾਂ ਦੀ ਸੁਰੱਖਿਆ ਦੇ ਉੱਤੇ ਔਰ ਲੋਕਾਂ ਨੂੰ ਜਿੱਥੋਂ ਜਿੱਥੋਂ ਉਹਨਾਂ ਨੇ ਲੰਘਣਾ ਵਾ, ਉਹ ਰਾਹ ਰੋਕਣ ਵਾਸਤੇ ਜਿਹੜਾ ਸਾਰਾ ਮੁਲਾਜ਼ਮ ਉੱਥੇ ਲਾ ਦਿੱਤਾ ਗਿਆ ਵਾ। ਗਵਰਨਰ ਸਾਹਿਬ ਦੀ ਜੇ ਜਾਗ ਨੌਂ ਵਜੇ ਖੁੱਲ੍ਹਦੀ ਆ, ਪਰ ਪੁਲਿਸ ਮੁਲਾਜ਼ਮ ਸਵੇਰੇ ਚਾਰ ਵਜੇ ਦੇ ਹੀ ਸੜਕਾਂ ਦੇ ਉੱਤੇ ਖੜ੍ਹੇ ਕਰ ਦਿੱਤੇ ਗਏ ਸੀਗੇ ਔਰ ਸੜਕਾਂ ਦੇ ਉੱਤੇ ਮੁਲਾਜ਼ਮ ਉਹ ਖੜ੍ਹੇ ਸੀ ਚਾਰ ਵਜੇ ਦੇ। ਉਹ ਦੱਸ ਰਹੇ ਸੀ, ਆਪਣੀ ਡਿਊਟੀ ਦਾ ਆਪ ਵਾਸਤਾ ਦੇ ਰਹੇ ਸੀ ਕਿ ਸਾਡੇ ਉੱਤੇ ਗੁੱਸਾ ਨਾ ਕਰੋ, ਸਾਡੀ ਉੱਤੋਂ ਹੀ ਡਿਊਟੀ ਲੱਗੀ, ਅਸੀਂ ਤੇ ਆਪ ਚਾਰ ਵਜੇ ਦੇ ਇੱਥੇ ਖਲੋਤੇ ਪਰੇਸ਼ਾਨ ਹੋਣ ਡਏ ਆ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਪੁਲਿਸ ਹੋਣੀ ਤੇ ਸਾਡੀ ਹਿਫਾਜ਼ਤ ਲਈ ਚਾਹੀਦੀ ਆ, ਪਰ ਸਾਡੀ ਬਦਕਿਸਮਤੀ ਆ ਕਿ ਸਰਕਾਰਾਂ ਨੇ ਜਨਤਾ ਨੂੰ ਲੁੱਟਣ ਲਈ, ਕੁੱਟਣ ਲਈ ਤੇ ਜਨਤਾ ਤੇ ਰਾਜ ਕਰਨ ਲਈ ਪੁਲਿਸ ਨੂੰ ਆਪਣਾ ਹਥਿਆਰ ਬਣਾ ਲਿਆ। ਮੈਂ ਗਵਰਨਰ ਸਾਹਿਬ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਗਵਰਨਰ ਸਾਹਿਬ, ਅੰਮ੍ਰਿਤਸਰ ਦੇ ਵਿੱਚ ਤੁਸੀਂ ਫਿਰ ਰਹੇ ਹੋ, ਗਵਰਨਰ ਸਾਹਿਬ ਇੱਕ ਗੱਲ ਨੂੰ ਸਮਝੋ, ਸਾਰੀ ਪੁਲਿਸ ਤੁਹਾਡੀ ਆਮਦ ਦੇ ਉੱਤੇ ਲਾਉਣ ਦੇ ਨਾਲ, ਰਸਤੇ ਰੋਕਣ ਦੇ ਨਾਲ, ਤੁਹਾਡੇ ਅਨਪਲੈਨ ਜਿਹੜਾ ਪ੍ਰੋਗਰਾਮ ਆ ਇਹਨੂੰ ਸ਼ੁਰੂ ਕਰਨ ਦੇ ਨਾਲ ਨਸ਼ਾ ਤੇ ਪਤਾ ਨਹੀਂ ਖਤਮ ਹੋਣਾ ਕਿ ਨਹੀਂ ਹੋਣਾ, ਪਰ ਸ਼ਹਿਰ ਦੇ ਵਿੱਚ ਕ੍ਰਾਈਮ ਵੱਧ ਜਾਣਾ ਵਾ, ਬੇਰੁਜ਼ਗਾਰੀ ਵੱਧ ਜਾਣੀ ਆ। ਕਈ ਪ੍ਰਾਈਵੇਟ ਜਿਹੜੇ ਲੋਕ ਆ, ਜਦੋਂ ਬੰਦਾ ਡਿਊਟੀ ਤੇ ਹੀ ਟਾਈਮ ਨਹੀਂ ਪਹੁੰਚਦਾ ਨਹੀਂ ਤਾਂ ਉਹਨੂੰ ਉਹ ਕੱਢ ਵੀ ਦਿੰਦੇ ਆ। ਬੱਚਿਆਂ ਦੀ ਪੜ੍ਹਾਈ ਪਿੱਛੇ ਪੈ ਜਾਣੀ ਆ, ਬੱਚਿਆਂ ਦੇ ਪੇਪਰ ਜਿਹੜੇ ਉਹ ਛੁੱਟ ਜਾਣੇ ਆ। ਔਰ ਜਿਨ੍ਹਾਂ ਬੱਚਿਆਂ ਨੂੰ, ਖਾਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਜਿਨ੍ਹਾਂ ਬੱਚਿਆਂ ਨੂੰ ਤੁਸੀਂ ਨਸ਼ਿਆਂ ਦੇ ਬਾਰੇ ਲੈਕਚਰ ਦੇ ਰਹੇ ਹੋ, ਜਿਨ੍ਹਾਂ ਬੱਚਿਆਂ ਨੂੰ ਨਾਲ ਲੈ ਕੇ ਤੁਸੀਂ ਪੈਦਲ ਯਾਤਰਾ ਕਰ ਰਹੇ ਹੋ, ਉਹ ਬੱਚੇ ਤੇ ਨਸ਼ੇ ਕਰਦੇ ਹੀ ਨਹੀਂ, ਉਹ ਤੇ ਛੋਟੇ ਨੇ। ਔਰ ਉਹਨਾਂ ਨੂੰ ਉਹਨਾਂ ਦੇ ਪੇਰੈਂਟਸ ਰੋਜ਼ ਲੈਕਚਰ ਦਿੰਦੇ ਨੇ ਕਿ ਨਸ਼ਾ ਨਹੀਂ ਕਰਨਾ, ਉਹਨਾਂ ਦੇ ਟੀਚਰ ਜਿਹੜੇ ਸਕੂਲ ਦੇ ਉੱਤੇ, ਟਿਊਸ਼ਨ ਦੇ ਉੱਤੇ ਰੋਜ਼ ਉਹਨਾਂ ਨੂੰ ਸਮਝਾਉਂਦੇ ਨੇ ਕਿ ਨਸ਼ਾ ਨਹੀਂ ਕਰਨਾ। ਸੋ ਉਹਨਾਂ ਨੂੰ ਤਾਂ ਤੁਹਾਡੇ ਭਾਸ਼ਣ ਦੀ ਲੋੜ ਹੀ ਨਹੀਂ। ਤੁਹਾਡਾ ਇਹ ਲੈਕਚਰ ਤੇ ਤੁਹਾਡੀ ਇਹ ਪੈਦਲ ਯਾਤਰਾ ਉਹਨਾਂ ਲੋਕਾਂ ਨੂੰ ਲੈ ਕੇ ਨਾਲ ਚੱਲਣੀ ਚਾਹੀਦੀ ਆ ਜਿਨ੍ਹਾਂ ਦੀ ਰੋਜੀ ਰੋਟੀ ਦੇ ਪ੍ਰਬੰਧ ਨੂੰ ਵੀ ਜਿਹੜੇ ਤਰਸਦੇ ਆ, ਜਿਹੜੇ ਬੇਰੁਜ਼ਗਾਰ ਹੋ ਗਏ ਆ ਔਰ ਬੇਰੁਜ਼ਗਾਰ ਹੋਣ ਕਰਕੇ, ਲੋੜਾਂ ਪੂਰੀਆਂ ਨਾ ਹੋਣ ਕਰਕੇ ਟੈਨਸ਼ਨ 'ਚ ਆ ਕੇ ਨਸ਼ਾ ਕਰਦੇ। ਅਸਲੀ ਪ੍ਰੋਗਰਾਮ ਤੇ ਉਹਨਾਂ ਲੋਕਾਂ ਲਈ ਹੋਣਾ ਚਾਹੀਦਾ ਸੀ। ਤੁਹਾਡੀ ਸਰਕਾਰ ਆ ਕੇਂਦਰ ਦੇ ਵਿੱਚ, ਤੁਹਾਨੂੰ ਉਹਨਾਂ ਨੇ ਗਵਰਨਰ ਲਾਇਆ। ਜੇ ਤੁਸੀਂ ਸੱਚੀ ਨੀਤ ਨਾਲ ਗਵਰਨਰ ਸਾਹਿਬ ਜੇ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਤੇ ਸਾਡਾ ਅਟਾਰੀ ਵਾਹਗਾ ਬਾਰਡਰ ਜਿਹੜਾ ਵਾ ਇਹਨੂੰ ਖੋਲ੍ਹਣ ਦਾ ਉਪਰਾਲਾ ਜਿਹੜਾ ਕਰੋ, ਤਾਂ ਜੋ ਉੱਥੋਂ ਵਪਾਰ ਚੱਲੇ, ਪੰਜਾਬ ਖੁਸ਼ਹਾਲ ਹੋਵੇ, ਇਸ ਸਰਹੱਦੀ ਜ਼ਿਲ੍ਹੇ ਖੁਸ਼ਹਾਲ ਹੋਣ। ਬਾਰਡਰ ਤੋਂ ਨਸ਼ਾ ਭਾਰੀ ਮਾਤਰਾ 'ਚ ਆ ਜਾਂਦਾ ਕੁਇੰਟਲਾਂ ਦੇ ਹਿਸਾਬ ਨਾਲ, ਜਿਹੜਾ ਆਉਣਾ ਨਹੀਂ ਚਾਹੀਦਾ ਉੱਥੇ, ਉਹਦੇ ਉੱਤੇ ਮਤਲਬ ਪਾਬੰਦੀ ਜਿਹੜੀ ਆਪਾਂ ਵਿਖਾਵੇ ਦੇ ਤੌਰ ਦੇ ਉੱਤੇ ਲਾਉਂਦੇ ਆ ਕਿ ਨਸ਼ਾ ਆਉਣਾ ਨਹੀਂ ਚਾਹੀਦਾ, ਕੁਇੰਟਲਾਂ ਦੇ ਹਿਸਾਬ ਨਾਲ ਨਸ਼ਾ ਆਉਂਦਾ, ਪਰ ਜੇ ਬਾਰਡਰ ਤੋਂ ਕਿਸੇ ਨੇ ਦਸ ਕਿਲੋ ਸਬਜ਼ੀ ਵੀ ਮੰਗਾਉਣੀ ਆ ਨਾ ਤੇ ਉਹ ਨਹੀਂ ਆ ਸਕਦੀ। ਫਿਰ ਇਹ ਕਿਹੋ ਜਿਹੀ ਪਾਬੰਦੀ ਆ, ਇਹ ਕਿਹੋ ਜਿਹੀਆਂ ਚੀਜ਼ਾਂ ਦੇ ਉੱਤੇ ਪਾਬੰਦੀ ਆ? ਗਵਰਨਰ ਸਾਹਿਬ, ਜੇ ਵਾਕਿਆ ਹੀ ਤੁਸੀਂ ਪੰਜਾਬ ਲਈ ਸੁਹਿਰਦ ਹੋ, ਪੰਜਾਬ ਲਈ ਕੁਝ ਕਰਨਾ ਚਾਹੁੰਦੇ ਹੋ, ਤੇ ਸਾਡੇ ਪੰਜਾਬ ਦਾ ਚਾਰ ਲੱਖ ਕਰੋੜ ਰੁਪਈਏ ਦਾ ਕਰਜ਼ਾ ਵਾ, ਜਿਹਦੇ ਉੱਤੇ ਪੰਜਾਬ ਹਰ ਸਾਲ ਵੀਹ ਹਜ਼ਾਰ ਕਰੋੜ ਰੁਪਈਆ ਵਿਆਜ ਦਿੰਦਾ ਵਾ। ਤੁਹਾਡੀ ਪੈਦਲ ਯਾਤਰਾ ਦੇ ਨਾਲ ਨਸ਼ਾ ਨਹੀਂ ਮੁੱਕਣਾ। ਸਾਡਾ ਕਰਜ਼ਾ ਮਾਫ ਕਰੋ, ਪੰਜਾਬ ਨੂੰ ਆਰਥਿਕ ਪੱਖੋਂ ਤਗੜਾ ਕਰੋ, ਰੁਜ਼ਗਾਰ ਦੇ ਸਾਧਨ ਪੈਦਾ ਕਰੋ, ਫੇਰ ਪੰਜਾਬ ਦੇ ਵਿੱਚ ਨਸ਼ਾ ਖਤਮ ਹੋਣਾ ਵਾ। ਸੜਕਾਂ ਜਾਮ ਕਰਨ ਦੇ ਨਾਲ ਤੇ ਪੈਦਲ ਯਾਤਰਾ ਕੱਢਣ ਦੇ ਨਾਲ ਨਸ਼ਾ ਨਹੀਂ ਮੁੱਕਣਾ। ਨਸ਼ਾ ਕਿਹੜਾ ਵੀ ਥੱਲੇ ਰੁਲਦਾ ਫਿਰਦਾ ਵੀ ਉਹ ਪੈਦਲ ਯਾਤਰਾ ਨਾਲ ਮਿੱਧਿਆ ਜਾਣਾ ਤੇ ਉਹ ਖਤਮ ਹੋ ਜਾਣਾ ਵਾ। ਸੋ ਉਪਰਾਲੇ ਤੇ ਚੰਗੇ ਕਰੋ। ਸਾਰੀ ਪੁਲਿਸ ਆਪਣੇ ਨਾਲ ਲਾ ਕੇ, ਆਪਣੀ ਸੁਰੱਖਿਆ ਚ ਲਾ ਕੇ ਤੇ ਤੁਸੀਂ ਆਸ ਕਰਦੇ ਹੋ ਵੀ ਪੰਜਾਬ ਦੀ ਜਿਹੜੀ ਪੁਲਿਸ ਆ, ਉਹ ਜ਼ਿਲ੍ਹੇ ਦੀ ਪੁਲਿਸ ਆ, ਉਹ ਨਸ਼ਾ ਖਤਮ ਕਰ ਦੂਗੀ। ਤੁਹਾਡੀ ਜਾਣਕਾਰੀ ਵਾਸਤੇ ਦੱਸਣਾ ਚਾਹੁੰਦਾ ਗਵਰਨਰ ਸਾਹਿਬ ਕਿ ਜਿਸ ਦਿਨ ਤੁਹਾਡੇ ਵਰਗੇ ਲੋਕ ਸ਼ਹਿਰ ਦੇ ਵਿੱਚ ਆਉਂਦੇ ਆ ਨਾ, ਮੈਂ ਤੁਹਾਨੂੰ ਕੱਲਿਆਂ ਨੂੰ ਨਹੀਂ ਕਹਿ ਰਿਹਾ, ਮੁੱਖ ਮੰਤਰੀ ਤੁਸੀਂ, ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ, ਜਿਸ ਦਿਨ ਤੁਹਾਡੇ ਲੈਵਲ ਦੇ ਲੋਕ ਪੰਜਾਬ 'ਚ ਆਉਂਦੇ ਆ ਨਾ, ਜਿਸ ਵੀ ਸ਼ਹਿਰ 'ਚ ਆਉਂਦੇ ਆ, ਉਹ ਦਿਨ ਉਸ ਸ਼ਹਿਰ ਦੇ ਸਮਗਲਰਾਂ ਤੇ ਕ੍ਰਿਮੀਨਲ ਲੋਕ, ਕ੍ਰਿਮੀਨਲ ਜਿਹੜੇ ਲੋਕ ਆ, ਉਹਨਾਂ ਨੂੰ ਘਿਓ ਵਰਗਾ ਲੱਗਦਾ, ਉਹਨਾਂ ਦੇ ਤਿਉਹਾਰ ਵਰਗਾ ਇਹ ਦਿਨ ਹੁੰਦਾ ਵਾ। ਉਹਨਾਂ ਨੂੰ ਪਤਾ ਹੁੰਦਾ ਕਿ ਅੱਜ ਸਭ ਤੋਂ ਵੱਧ ਸਾਡੇ ਲਈ ਸੇਫ ਪੈਸੇਜ ਆ, ਸੁਰੱਖਿਅਤ ਰਸਤਾ ਵਾ ਸਾਡੇ ਲਈ ਕ੍ਰਾਈਮ ਕਰਨ ਦਾ, ਔਰ ਜੋ ਜੋ ਚੀਜ਼ਾਂ ਅਸੀਂ ਮੰਗਾਉਣਾ ਚਾਹੁੰਦੇ ਆ, ਸਮਗਲਰ ਸਮਗਲਿੰਗ ਕਰਨ ਦਾ ਜਿਹੜਾ ਸਭ ਤੋਂ ਸੌਖਾ ਦਿਨ ਹੁੰਦਾ ਉਹ ਇਹ ਦਿਨ ਹੁੰਦਾ ਵਾ ਜਿੱਦਣ ਪੁਲਿਸ ਤੁਹਾਡੀ ਵੀ ਆਈ ਪੀ ਦੀ ਚਾਕਰੀ ਵਿੱਚ ਲੱਗੀ ਹੁੰਦੀ ਆ। ਜਿਵੇਂ ਤੁਹਾਡੇ ਤੁਹਾਡੀ ਰੱਖਿਆ ਦੇ ਵਿੱਚ ਰੁੱਝੀ ਹੋਈ ਸੀਗੀ ਪੁਲਿਸ। ਔਰ ਲੋਕਾਂ ਨੂੰ ਥੋੜਾ ਧਿਆਨ ਇਹ ਵੀ ਦਿਓ, ਲੋਕਾਂ ਨੂੰ ਇੰਨੀਆਂ ਧਮਕੀਆਂ ਆ ਰਹੀਆਂ, ਲੋਕਾਂ ਨੂੰ ਫਿਰੌਤੀਆਂ ਦੇ ਇੰਨੇ ਫੋਨ ਆਉਂਦੇ ਆ, ਪੰਜਾਬ 'ਚ ਇੰਨੇ ਕਤਲ ਰੋਜ਼ ਹੋ ਰਹੇ ਆ, ਥਾਣਿਆਂ 'ਚ ਬੰਬ ਚੱਲ ਰਹੇ ਆ, ਉਹਨਾਂ ਨੂੰ ਸੁਰੱਖਿਆ ਨਹੀਂ ਦਿੱਤੀ ਜਾਂਦੀ। ਪਰ ਇੱਕ ਵੀਆਈਪੀ ਆਉਂਦਾ ਤੇ ਉਹਦੇ ਨਾਲ ਚਾਰ ਹਜ਼ਾਰ ਮੁਲਾਜ਼ਮ ਜਿਹੜਾ ਤੁਹਾਡੇ ਵਰਗੇ ਬੰਦੇ ਦੇ ਨਾਲ ਲੱਗ ਜਾਂਦਾ, ਤੇ ਫਿਰ ਆਮ ਬੰਦੇ ਦੀ ਸੁਰੱਖਿਆ ਕੀ ਹੋਣੀ ਆ? ਲੱਖ ਲਾਹਨਤ ਹੈ ਯਾਰ ਇਹੋ ਜਿਹੇ ਸਿਸਟਮ ਦੇ ਉੱਤੇ, ਲੋਕਾਂ ਦੇ ਰਾਹ ਰੋਕਣ ਵਾਲਿਆਂ ਨੂੰ। ਮੈਂ ਤੁਹਾਨੂੰ ਇੰਨਾ ਪੁੱਛਣਾ ਚਾਹੁੰਦਾ ਕਿ ਪਬਲਿਕ ਕੋਲ ਇੰਨਾ ਹੀ ਤੁਹਾਨੂੰ ਡਰ ਲੱਗਦਾ ਪਬਲਿਕ ਕੋਲੋਂ, ਤੇ ਫਿਰ ਪਬਲਿਕ 'ਚ ਆਉਂਦੇ ਹੀ ਕਿਉਂ? ਪਬਲਿਕ ਦੇ ਨਾਲ ਇਹੋ ਜਿਹੇ ਪ੍ਰੋਗਰਾਮ ਰੱਖਦੇ ਹੀ ਕਿਉਂ? ਫਿਰ ਇਹਨਾਂ ਤੋਂ ਦੂਰ ਰਿਹਾ ਕਰੋ। ਆਪਣੇ ਗਵਰਨਰ ਹਾਊਸ ਦੇ ਵਿੱਚ ਹੀ ਲੈਕਚਰ ਦੇ ਦਿੰਦੇ, ਚੰਡੀਗੜ੍ਹੋਂ ਤੁਸੀਂ ਜੋ ਲੈਕਚਰ ਦੇਣਾ ਚਾਹੁੰਦੇ ਸੀ ਦੇ ਦਿੰਦੇ ਹੋ, ਸਕੂਲਾਂ ਦੇ ਵਿੱਚ ਸੀਡੀ ਬਣਾ ਕੇ ਪੈਨ ਡਰਾਈਵ ਦੇ ਵਿੱਚ ਪਾ ਕੇ ਚਲਾ ਦਿੱਤਾ ਜਾਂਦਾ। ਪਰ ਇੰਨੀ ਖੱਜਲ ਖੁਆਰੀ ਕਿਉਂ ਕੀਤੀ ਜਾ ਰਹੀ ਆ? ਗਵਰਨਰ ਸਾਹਿਬ, ਇਹ ਨਸ਼ਾ ਵਿਰੋਧੀ ਯਾਤਰਾ ਨਹੀਂ ਗੀ। ਮੈਂ ਤਾਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਬਲਕਿ ਇਹ ਨੰਬਰ ਗੇਮ ਆ, ਨੰਬਰ ਗੇਮ ਦੀ ਦੌੜ ਜਿਹੜੀ ਤੁਹਾਡੇ ਦੋਵਾਂ ਦੇ ਵਿੱਚ ਲੱਗੀ ਆ। ਜੇ ਸਰਕਾਰ ਨੇ ਇੱਕ ਮੁਹਿੰਮ ਚਲਾਈ ਆ ਯੁੱਧ ਨਸ਼ਿਆਂ ਦੇ ਵਿਰੁੱਧ, ਤੇ ਤੁਸੀਂ ਕੇਂਦਰ ਦੇ ਇਸ਼ਾਰੇ ਤੇ ਉਹਦੇ ਬਰਾਬਰ ਆ ਜਿਹੜੀ ਪੈਰਲਲ ਇਹਦੀ ਮੁਹਿੰਮ ਆ ਇਹਨੂੰ ਚਲਾ ਦਿੱਤਾ ਵਾ ਵੀ ਨਸ਼ੇ ਦੇ ਵਿਰੁੱਧ ਪੈਦਲ ਯਾਤਰਾ। ਇਹ ਪੰਜਾਬ ਸਰਕਾਰ ਦੇ ਨੰਬਰ ਨਾ ਬਣ ਜਾਣ, ਤੁਹਾਡੇ ਵੱਧ ਬਣ ਜਾਣ, ਕੇਂਦਰ ਦੇ ਨੰਬਰ ਵੱਧ ਬਣ ਜਾਣ। ਹੋਰ ਇਸ ਤੋਂ ਵੱਧ ਤੇ ਇਹਨਾਂ ਯਾਤਰਾ ਦੇ ਵਿੱਚ, ਇਸ ਮੁਹਿੰਮ ਦੇ ਵਿੱਚ ਕੁਝ ਵੀ ਨਹੀਂ ਹੈਗਾ। ਜੇ ਤੁਸੀਂ ਵਾਕਿਆ ਹੀ ਪੰਜਾਬ ਦੀ ਖੁਸ਼ਹਾਲੀ ਚਾਹੁੰਦੇ ਹੋ, ਪੰਜਾਬ ਨੂੰ ਨਸ਼ਾ ਮੁਕਤੀ ਤੋਂ ਨਿਜਾਤ ਦਿਵਾਉਣਾ ਚਾਹੁੰਦੇ ਹੋ, ਪੰਜਾਬ ਨੂੰ ਖੁਸ਼ਹਾਲ ਕਰਨਾ ਚਾਹੁੰਦੇ ਹੋ, ਤੇ ਫਿਰ ਦੋਵੇਂ ਸਾਡਾ ਜਿਹੜਾ ਮੁੱਖ ਮੰਤਰੀ ਉਹ ਵੀ ਤੇ ਪ੍ਰਧਾਨ ਮੰਤਰੀ, ਉਹਨਾਂ ਦੀ ਬਿਠਾ ਕੇ ਤੇ ਇੱਕ ਮੀਟਿੰਗ ਕਰਾਓ। ਪੰਜਾਬ ਦੇ ਵਿੱਚ ਰੁਜ਼ਗਾਰ ਤੇ ਇੱਜ਼ਤ ਇੱਜ਼ਤ ਮਾਨ ਦੀ ਰੋਟੀ ਦਾ ਪ੍ਰਬੰਧ ਕਰੋ ਬੱਚਿਆਂ ਵਾਸਤੇ, ਫੇਰ ਨਸ਼ਾ ਖਤਮ ਹੋਣਾ ਵਾ। ਬੱਚੇ ਬੇਰੁਜ਼ਗਾਰੀ ਦੇ ਨਾਲ ਟੈਨਸ਼ਨ ਚ ਆਉਂਦੇ ਆ, ਉਹ ਕ੍ਰਾਈਮ ਕਰਦੇ, ਉਹ ਆਪਣੀਆਂ ਲੋੜਾਂ ਪੂਰੀਆਂ ਕਰਨ ਲਈ ਪਹਿਲਾਂ ਨਸ਼ਾ ਕਰਦੇ ਆ, ਫਿਰ ਨਸ਼ਾ ਆਪਣੀ ਨਸ਼ੇ ਦੀ ਲੋੜ ਪੂਰੀ ਕਰਨ ਲਈ ਨਸ਼ਾ ਵੇਚਣਾ ਸ਼ੁਰੂ ਕਰ ਦਿੰਦੇ ਆ, ਨਸ਼ੇ ਦਾ ਧੰਦਾ ਕਰਦੇ ਆ। ਉਹਨਾਂ ਦੀ ਰੋਜੀ ਰੋਟੀ ਦਾ ਪ੍ਰਬੰਧ ਕਰਨਾ ਜ਼ਰੂਰੀ ਆ, ਨਾ ਕਿ ਇਹੋ ਜਿਹੀਆਂ ਯਾਤਰਾ ਤੇ ਇਹੋ ਜਿਹੇ ਜਿਹੜੇ ਸਲੋਗਨ ਆ ਦਿੱਤੇ ਜਾਣੇ ਚਾਹੀਦੇ ਆ ਕਿ ਯੁੱਧ ਨਸ਼ਿਆਂ ਦੇ ਵਿਰੁੱਧ, ਤੇ ਨਾ ਤੇ ਇਹੋ ਜਿਹੇ ਡਰਾਮੇ ਕਰਨ ਦੇ ਨਾਲ ਇਹ ਪੰਜਾਬ ਦੇ ਵਿੱਚੋਂ ਨਸ਼ਾ ਮੁੱਕ ਸਕਦਾ ਵਾ। ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਇਹ ਜਿਹੜੇ ਤੁਸੀਂ ਡਰਾਮੇ ਕਰਨ ਡਏ ਹੋ, ਇਹਦੇ ਨਾਲ ਪੰਜਾਬ ਦੇ ਲੋਕ ਵੀ ਤੰਗ ਹੁੰਦੇ ਆ ਔਰ ਪੰਜਾਬ ਵੀ ਹੋਰ ਜ਼ਿਆਦਾ ਜਿਹੜਾ ਬਰਬਾਦ ਹੁੰਦਾ ਵਾ। ਪੰਜਾਬ ਬਰਬਾਦੀ ਦੇ ਕੰਢੇ ਤੇ ਆਉਂਦਾ ਜਦੋਂ ਲੋਕਾਂ ਦੀਆਂ ਦਿਹਾੜੀਆਂ ਨਹੀਂ ਲੱਗਦੀਆਂ। ਸੋ ਇਹਦੇ ਉੱਤੇ ਸੁਹਿਰਦਤਾ ਨਾਲ ਕੰਮ ਕੀਤਾ ਜਾਵੇ, ਐਵੇਂ ਪਬਲਿਕ ਦੇ ਵਿੱਚ ਆਪਣਾ ਫੇਮ ਖੱਟਣ ਲਈ, ਇਹੋ ਜਿਹੇ ਇੱਕ ਦੂਜੇ ਨੂੰ ਨੀਵਾਂ ਵਿਖਾਉਣ ਲਈ ਇਹੋ ਜਿਹੇ ਪ੍ਰੋਗਰਾਮ ਨਾ ਕੀਤੇ ਜਾਣ। ਔਰ ਅਖੀਰ ਦੇ ਵਿੱਚ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਆਪਣਾ ਜ਼ਮੀਰ ਤੇ ਜਗਾਓ ਯਾਰ, ਜਿਹੜਾ ਮਰਜ਼ੀ ਤੁਹਾਡਾ ਰਾਹ ਰੋਕ ਕੇ ਖਲੋ ਜਾਂਦਾ, ਉੱਥੇ ਵਿਰੋਧ ਕਿਉਂ ਨਹੀਂ ਕਰਦੇ ਖਲੋ ਕੇ? ਆਪਣੇ ਬੱਚਿਆਂ ਨੂੰ ਤੁਸੀਂ ਅੱਗੇ ਖਿਲਾਰਿਆ ਹੁੰਦਾ ਵਾ, ਬੱਚੇ ਤੁਹਾਡੇ ਮਤਲਬ ਤੰਗ ਹੋਣ ਡਏ ਹੁੰਦੇ ਤੁਹਾਡੀਆਂ ਕਾਰਾਂ ਸਕੂਟਰਾਂ ਦੇ ਉੱਤੇ, ਤੇ ਤੁਹਾਡੇ ਮੂੰਹੋਂ ਇੱਕ ਲਫ਼ਜ਼ ਨਹੀਂ ਨਿਕਲਦਾ। ਉਹਨਾਂ ਲੋਕਾਂ ਨੂੰ ਬੋਲਦੇ ਕਿਉਂ ਨਹੀਂ ਹੋ? ਉੱਥੇ ਹੀ ਉਹਨਾਂ ਦਾ ਵਿਰੋਧ ਸ਼ੁਰੂ ਕਰੋ ਤਾਂ ਜੋ ਤੁਹਾਡੇ ਰਸਤੇ ਉੱਥੋਂ ਉਸੇ ਵੇਲੇ ਉਹਨਾਂ ਨੂੰ ਖੋਲ੍ਹਣੇ ਪਿਆ ਕਰਨ। ਇਹਨਾਂ ਦੇ ਤਰਲੇ ਨਾ ਕੱਢਿਆ ਕਰੋ, ਆਪਣੇ ਹੱਕਾਂ ਨੂੰ ਜਾਣੋ। ਔਰ ਫੇਰ ਇਹਨਾਂ ਦੇ ਕੰਨਾਂ ਦੇ ਉੱਤੇ ਜਿਹੜੀ ਉਹ ਜੂੰ ਸਰਕਣੀ, ਉਸ ਤਰ੍ਹਾਂ ਤੇ ਇਹਨਾਂ ਨੂੰ ਫਰਕ ਹੀ ਕੋਈ ਨਹੀਂ ਪੈਣਾ। ਜਿੱਥੇ ਮੈਂ ਉਹਨਾਂ ਨੂੰ ਦੋਸ਼ੀ ਠਹਿਰਾਉਣਾ, ਉੱਥੇ ਮੈਂ ਲੋਕਾਂ ਨੂੰ ਵੀ ਓਨਾ ਹੀ ਦੋਸ਼ੀ ਠਹਿਰਾਉਣਾ ਕਿ ਆਪਣੇ ਹੱਕਾਂ ਲਈ ਜਾਗੋ ਤੇ ਸਹੀ ਯਾਰ, ਲੜਨਾ ਤੇ ਸਿੱਖੋ ਆਪਣੇ ਹੱਕਾਂ ਲਈ। ਸੋ ਮੈਂ ਆਸ ਕਰਦਾ ਵਾਂ, ਮੈਂ ਪੁਲਿਸ ਕਮਿਸ਼ਨਰ ਨਾਲ ਵੀ ਸਵੇਰੇ ਗੱਲ ਕੀਤੀ ਸੀ, ਮੈਂ ਡੀਸੀ ਸਾਹਿਬ ਨਾਲ ਵੀ ਹੁਣੇ ਗੱਲ ਕਰਨ ਲੱਗਾ ਕਿ ਗਵਰਨਰ ਸਾਹਿਬ ਨੂੰ ਇੱਕ ਚੀਜ਼ ਸਮਝਾਈ ਜਾਵੇ ਕਿ ਤੁਹਾਡੇ ਇਸ ਪ੍ਰੋਗਰਾਮ ਦੇ ਨਾਲ ਤੁਹਾਡੇ ਨੰਬਰ ਬਣ ਨਹੀਂ ਰਹੇ, ਸਾਰਾ ਸ਼ਹਿਰ ਤੁਹਾਨੂੰ ਗਾਲਾਂ ਕੱਢਣ ਡਿਆ ਵਾ। ਸੋ ਆਪਣੀ ਮੁਹਿੰਮ ਨੂੰ ਜਿਹੜੀ ਸਹੀ ਰੂਪ ਰੇਖਾ ਦੇਣੀ ਆ, ਸਵੇਰੇ ਮੁਹਿੰਮ ਵੀ ਓਨੇ ਵਜੇ ਸ਼ੁਰੂ ਕਰਦੇ ਜਦੋਂ ਬੱਚੇ ਸਕੂਲੇ ਜਾਣੇ ਹੁੰਦੇ ਆ, ਉਹਨੂੰ ਕਿਤੇ ਰਾਤ, ਉਹਨੂੰ ਕਿਤੇ ਸ਼ਾਮ ਨੂੰ ਜਾਂ ਵਿਚਲੇ ਟਾਈਮ ਦੇ ਵਿੱਚ ਸ਼ੁਰੂ ਕਰ ਲਿਆ ਕਰੋ, ਤਾਂ ਜੋ ਆਮ ਪਬਲਿਕ ਨੂੰ, ਬੱਚਿਆਂ ਨੂੰ ਤੰਗੀ ਨਾ ਹੋਵੇ। ਸੋ ਮੈਂ ਆਸ ਕਰਦਾ ਕਿ ਇਸ ਗੱਲ ਦੇ ਉੱਤੇ ਤੁਸੀਂ ਅਸਰ ਜ਼ਰੂਰ ਕਰੋਗੇ। ਤਿੰਨਾਂ ਦਿਨਾਂ ਤੋਂ ਜਿਹੜੀ ਤੁਸੀਂ ਖੱਜਲ ਖਰਾਬੀ ਸਾਡੇ ਸ਼ਹਿਰ 'ਚ ਕਰ ਰਹੇ ਹੋ, ਆਉਣ ਵਾਲੇ ਦਿਨਾਂ ਦੇ ਵਿੱਚ ਤੇ ਕੱਲ੍ਹ ਤੋਂ ਬਾਅਦ ਨਹੀਂ ਹੋਊਗੀ, ਇਹੋ ਆਸ ਤੁਹਾਡੇ ਕੋਲ ਰੱਖਦੇ ਹਾਂ। ਇਨਕਲਾਬ ਜਿੰਦਾਬਾਦ।